ਰਾਜਾ ਵੜਿੰਗ ਪ੍ਰਧਾਨ ਬਣੇ ਤਾਂ ਤਿੰਨ ਡੀ ਦਾ ਜ਼ਿਕਰ ਹੁੰਦਾ ਸੀ, ਡਿਸਪਲਿਨ।
ਉਹ ਕੀ ਹੁੰਦੀਆਂ?
ਪਰ ਹੁਣ ਲੱਗਦਾ ਨਹੀਂ ਪਾਰਟੀ ਦੇ ਵਿੱਚ ਡਿਸਪਲਿਨ, ਇਲੈਕਸ਼ਨ ਦੇ ਟਾਈਮ ਡਿਸਪਲਿਨ ਭੰਗ ਹੋ ਗਿਆ? ਜਦੋਂ ਤੁਹਾਡੇ ਸਾਬਕਾ ਮੁੱਖ ਮੰਤਰੀ ਜਲੰਧਰ ਇਲੈਕਸ਼ਨ ਲੜਨ ਜਾਂਦੇ ਨੇ ਤਾਂ ਵਿਕਰਮ ਚੌਧਰੀ ਉਹਨਾਂ ਦੇ ਖਿਲਾਫ ਮੋਰਚਾ ਖੋਲ ਦਿੰਦੇ ਨੇ, ਉਹਨਾਂ ਨੂੰ ਸਸਪੈਂਡ ਕਰਨਾ ਪਿਆ।
ਮੈਂ ਦੂਸਰੇ ਦਿਨ ਉਹਨੂੰ ਕਾਲ ਕੀਤੀ, ਮੈਂ ਵਿਕਰਮ, ਇਹ ਮਾਸਟਰ ਗੁਰਬੰਤਾ ਸਿੰਘ ਜੀ ਨੇ ਕਾਂਗਰਸ ਜੁਆਇਨ ਕੀਤੀ, ਇਹਦੇ ਗ੍ਰੈਂਡਫਾਦਰ ਨੇ।
ਹੂੰ
ਉਹਦੇ ਬਾਅਦ ਪਹਿਲੀ ਵਾਰੀ ਹਿਸਟਰੀ 'ਚ ਹੋਇਆ ਕਿ ਦੋ ਭਰਾ ਇਕੱਠੇ ਐਮਐਲਏ ਬਣੇ, ਇਕੱਠੇ ਮਿਨਿਸਟਰ ਬਣੇ।
ਹੂੰ ਹੂੰ ਹੂੰ
ਇੱਕ ਪਰਿਵਾਰ 'ਚ ਕਦੀ ਦੋ ਮਿਨਿਸਟਰੀਆਂ ਨਹੀਂ ਜਾਂਦੀਆਂ। ਨੇ ਮੈਨੂੰ ਮੈਨੂੰ ਦੁੱਖ ਲੱਗਾ ਉਹਦੀ ਸਟੇਟਮੈਂਟ ਤੇ ਕਿ ਮੇਰੀ ਮਾਤਾ ਦਾ ਮੰਗਲ ਸੂਤਰ ਉਸ ਦਿਨ ਗਿਆ ਸੀ ਉਹਦੇ ਤੇ।
ਹੂੰ
ਮੈਨੂੰ ਬੜਾ ਬੜਾ ਅਫਸੋਸ ਹੋਇਆ ਕਿ ਇਹਦੀ ਇਹ ਵਿਕਰਮ ਇਹੋ ਜਿਹੀ ਸਟੇਟਮੈਂਟ ਦੇ ਰਿਹਾ ਤੇ ਸੱਤ ਹਜ਼ਾਰ ਇਹ ਫਿਲੌਰ ਤੋਂ ਸੀਟ ਹਾਰ ਗਿਆ।
ਹੂੰ ਹੂੰ
ਜਿਹੜਾ ਆਪਣੀ ਮਾਤਾ ਨੂੰ ਨਹੀਂ ਜਿਤਾ ਸਕਿਆ, ਜਿਹੜਾ ਉਸੇ ਹੀ ਧਰਤੀ ਦੇ ਉੱਤੇ ਫਿਲੌਰ ਦੇ ਉੱਤੇ ਹੀ ਕਿ ਸਰਦਾਰ ਨੇ ਸੰਤੋਖ ਸਿੰਘ ਦੀ, ਚੌਧਰੀ ਸਾਹਿਬ ਦੀ ਮੌਤ ਹੋਈ, ਉੱਥੋਂ ਸਟਾਰਟ ਕਰਦੇ ਹੀ ਤੇ ਉੱਥੋਂ ਇਹ ਨਹੀਂ ਲੈ ਸਕਿਆ।
ਹੂੰ ਹੂੰ
ਚੌਧਰੀ ਸੰਤੋਖ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਜਿੱਦਾਂ ਮੁਗਲ ਬਾਦਸ਼ਾਹ ਦਾ ਆਖਰੀ ਵਾਰਸ ਬਹਾਦਰ ਸ਼ਾਹ ਜ਼ਫਰ ਹੋਇਆ ਸੀ, ਤੇ ਤੂੰ ਮੈਂ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਦਾ ਉਹ ਬਣੇਗਾ, ਔਰ ਉਹਨੇ ਬਣ ਕੇ ਦਿਖਾ ਦਿੱਤਾ।
ਹੂੰ
ਇਹਦੇ ਬਾਅਦ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਪੋਲੀਟੀਕਲੀ ਵਿਕਰਮ ਨੇ ਸੁਸਾਈਡ ਕਰ ਲਿਆ, ਖਤਮ ਕਰ ਦਿੱਤਾ।
ਰੰਧਾਵਾ ਸਾਹਿਬ, ਜਦੋਂ ਰਾਜਾ ਵੜਿੰਗ ਪ੍ਰਧਾਨ ਬਣੇ ਤਾਂ ਤਿੰਨ ਡੀ ਦਾ ਜ਼ਿਕਰ ਹੁੰਦਾ ਸੀ, ਡਿਸਪਲਿਨ।
ਉਹ ਕੀ ਹੁੰਦੀਆਂ?
ਪਰ ਹੁਣ ਲੱਗਦਾ ਨਹੀਂ ਪਾਰਟੀ ਦੇ ਵਿੱਚ ਡਿਸਪਲਿਨ, ਇਲੈਕਸ਼ਨ ਦੇ ਟਾਈਮ ਡਿਸਪਲਿਨ ਭੰਗ ਹੋ ਗਿਆ? ਜਦੋਂ ਤੁਹਾਡੇ ਸਾਬਕਾ ਮੁੱਖ ਮੰਤਰੀ ਜਲੰਧਰ ਇਲੈਕਸ਼ਨ ਲੜਨ ਜਾਂਦੇ ਨੇ ਤਾਂ ਵਿਕਰਮ ਚੌਧਰੀ ਉਹਨਾਂ ਦੇ ਖਿਲਾਫ ਮੋਰਚਾ ਖੋਲ ਦਿੰਦੇ ਨੇ, ਉਹਨਾਂ ਨੂੰ ਸਸਪੈਂਡ ਕਰਨਾ ਪਿਆ।
ਮੈਂ ਵਿਕਰਮ ਚੌਧਰੀ ਨੂੰ ਜਿਸ ਦਿਨ ਉਹਨੇ ਵਿਪ ਤੋਂ, ਚੀਫ ਵਿਪ ਤੋਂ ਰਿਜ਼ਾਈਨ ਕੀਤਾ, ਮੈਂ ਦੂਸਰੇ ਦਿਨ ਉਹਨੂੰ ਕਾਲ ਕੀਤੀ, ਮੈਂ ਵਿਕਰਮ, ਇਹ ਮਾਸਟਰ ਗੁਰਬੰਤਾ ਸਿੰਘ ਜੀ ਨੇ ਕਾਂਗਰਸ ਜੁਆਇਨ ਕੀਤੀ, ਇਹਦੇ ਗ੍ਰੈਂਡਫਾਦਰ ਨੇ।
ਹੂੰ ਹੂੰ
ਉਹਦੇ ਬਾਅਦ ਪਹਿਲੀ ਵਾਰੀ ਹਿਸਟਰੀ 'ਚ ਹੋਇਆ ਕਿ ਦੋ ਭਰਾ ਇਕੱਠੇ ਐਮਐਲਏ ਬਣੇ, ਇਕੱਠੇ ਮਿਨਿਸਟਰ ਬਣੇ।
ਹੂੰ ਹੂੰ ਹੂੰ
ਇੱਕ ਪਰਿਵਾਰ 'ਚ ਕਦੀ ਦੋ ਮਿਨਿਸਟਰੀਆਂ ਨਹੀਂ ਜਾਂਦੀਆਂ।
ਹੂੰ
ਤੇ ਮੈਂ ਕਿਹਾ ਤੂੰ ਬੜਾ ਖੁਸ਼ਕਿਸਮਤ ਹੈ ਕਿ ਤੁਹਾਡੇ ਪਰਿਵਾਰ 'ਚ ਦੋ ਇਕੱਠੇ ਵਜ਼ੀਰ ਬਣ ਕੇ ਆਏ।
ਹੂੰ
ਉਹਦੇ ਬਾਅਦ ਜਿਹੜਾ ਉਹਨੇ ਕਿਹਾ ਕਿ ਮੇਰੇ ਅੱਜ ਉਹਨੇ ਮੈਨੂੰ ਮੈਨੂੰ ਦੁੱਖ ਲੱਗਾ ਉਹਦੀ ਸਟੇਟਮੈਂਟ ਤੇ ਕਿ ਮੇਰੀ ਮਾਤਾ ਦਾ ਮੰਗਲ ਸੂਤਰ ਉਸ ਦਿਨ ਗਿਆ ਸੀ ਉਹਦੇ ਤੇ।
ਹੂੰ
ਮੈਨੂੰ ਬੜਾ ਬੜਾ ਅਫਸੋਸ ਹੋਇਆ ਕਿ ਇਹਦੀ ਇਹ ਵਿਕਰਮ ਇਹੋ ਜਿਹੀ ਸਟੇਟਮੈਂਟ ਦੇ ਰਿਹਾ।
ਹੂੰ
ਉਹਦੇ ਨਾਲ ਦੀ ਨਾਲ ਹੀ ਉਸ ਟਾਈਮ ਇਮੀਡੀਏਟਲੀ ਇਹਨਾਂ ਦੀ ਮਦਰ ਨੂੰ ਟਿਕਟ ਦਿੱਤੀ ਗਈ, ਕਿਸੇ ਦਾ ਹੋਰ ਸੈਕਿੰਡ ਨਾਂ ਹੀ ਨਹੀਂ ਭੇਜਿਆ।
ਹੂੰ ਹੂੰ
ਤੇ ਇਹ ਸਰਦਾਰ ਸਾਹਿਬ ਆਪਣੀ ਫਿਲੌਰ ਵਾਲੀ ਸੀਟ ਵੀ ਮੇਰੇ ਖਿਆਲ ਸਤਾਰਾਂ ਹਜ਼ਾਰ ਤੇ ਜਿੱਤ ਕੇ ਆਇਆ ਸੀ ਕਿ ਕਿੰਨੇ ਤੇ, ਬਾਰਾਂ ਹਜ਼ਾਰ ਕੁਝ ਤੇ ਜਿੱਤਿਆ ਸੀ, ਬਾਰਾਂ ਹਜ਼ਾਰ ਤੇ ਜਿੱਤਿਆ ਤੇ ਸੱਤ ਹਜ਼ਾਰ ਇਹ ਫਿਲੌਰ ਤੋਂ ਸੀਟ ਹਾਰ ਗਿਆ।
ਹੂੰ ਬਾਰਾਂ ਹਜ਼ਾਰ ਤੋਂ ਜਿੱਤੇ ਸੀ। ਹੂੰ ਹੂੰ
ਜਿਹੜਾ ਆਪਣੀ ਮਾਤਾ ਨੂੰ ਨਹੀਂ ਜਿਤਾ ਸਕਿਆ, ਜਿਹੜਾ ਉਸੇ ਹੀ ਧਰਤੀ ਦੇ ਉੱਤੇ ਫਿਲੌਰ ਦੇ ਉੱਤੇ ਹੀ ਕਿ ਸਰਦਾਰ ਨੇ ਸੰਤੋਖ ਸਿੰਘ ਦੀ, ਚੌਧਰੀ ਸਾਹਿਬ ਦੀ ਮੌਤ ਹੋਈ, ਉੱਥੋਂ ਸਟਾਰਟ ਕਰਦੇ ਹਾਂ ਤੇ ਉੱਥੋਂ ਇਹ ਨਹੀਂ ਲੈ ਸਕਿਆ।
ਹੂੰ ਹੂੰ
ਚੌਧਰੀ ਸੰਤੋਖ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਤੇ ਮੈਂ ਕਿਹਾ ਤੂੰ ਜਿੱਦਾਂ ਮੁਗਲ ਬਾਦਸ਼ਾਹ ਦਾ ਆਖਰੀ ਵਾਰਸ ਬਹਾਦਰ ਸ਼ਾਹ ਜ਼ਫਰ ਹੋਇਆ ਸੀ, ਤੇ ਤੂੰ ਮੈਂ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਦਾ ਉਹ ਬਣੇਗਾ, ਔਰ ਉਹਨੇ ਬਣ ਕੇ ਦਿਖਾ ਦਿੱਤਾ।
ਹੂੰ।
ਇਹਦੇ ਬਾਅਦ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਪੋਲੀਟੀਕਲੀ ਵਿਕਰਮ ਨੇ ਸੁਸਾਈਡ ਕਰ ਲਿਆ, ਖਤਮ ਕਰ ਦਿੱਤਾ।